ਕੋਈ ਮੈਂ ਟਾਈਮ ਟੂਈਮ ਨਹੀਂ ਦੇਣਾ। ਆਹ ਜਿਹੜੇ ਗਲਵਜ਼ ਪਾਉਣੇ, ਮਾਸਕ ਪਾਉਣੇ, ਇਹਦੇ ਲਈ ਨੇਲ ਕੱਟਣੇ ਆ, ਇਹਦੇ ਲਈ ਮੈਂ ਤੁਹਾਨੂੰ 2 ਹਫ਼ਤੇ ਨਹੀਂ ਦੇਣੇ। ਇਹ ਤੁਹਾਡੇ ਕੱਲ ਨੂੰ ਹੀ ਹੋਣੇ ਚਾਹੀਦੇ ਸਾਰੇ ਠੀਕ ਠਾਕ। ਜਿੰਨਾ ਥਾਲੀਆਂ ਸਾਫ਼ ਕਰਦੇ ਉਹ ਵੀ ਸਾਫ਼ ਹੋਵੇ, ਤਿੰਨ ਚਾਰ ਟਾਵਲ ਲਿਆਓ, ਇੱਕ ਨੂੰ ਨਾ ਬਾਰ-ਬਾਰ ਗੰਦਾ ਕਰੀ ਜਾਓ, ਯੂਜ਼ ਕਰੀ ਜਾਓ। ਇਹ ਨਿਯਮ ਹੈ ਸਰਕਾਰ ਦੇ ਫੂਡ ਸੇਫਟੀ ਦੇ, ਉਹਨਾਂ ਨੂੰ ਤੁਹਾਨੂੰ ਪਾਲਣਾ ਕਰਨਾ ਪੈਣਾ। ਤਿੰਨ ਟਾਈਮ ਵਾਰ-ਵਾਰ ਮੀਡੀਆ ਚ ਕਹਿੰਦੇ 3 ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ। ਨਹੀਂ, ਤੁਹਾਨੂੰ ਇਹ ਪਤਾ ਹੀ ਨਹੀਂ ਵੀ ਲਾਇਸੈਂਸ ਕਿੱਥੇ ਟੰਗਣਾ। ਲੈਮੀਨੇਟ ਕਰਾ ਕੇ ਆਪਣਾ ਜਿਹੜਾ ਫੂਡ ਦਾ ਕੰਮ ਆ ਜਿੱਥੇ ਉੱਥੇ ਲਾਉਣਾ ਚਾਹੀਦਾ। ਅੱਜ ਅਸੀਂ ਇਹ ਇੱਦਾਂ ਆਏ ਆ, ਤੁਹਾਨੂੰ ਅਵੇਅਰ ਕਰਨ ਆਏ ਆ, ਅਕਲ ਦੇਣ ਆਏ ਆ, ਫੂਡ ਸੇਫਟੀ ਦੀਆਂ ਗੱਲਾਂ ਸਮਝਾਉਣ ਆਏ ਆ। ਜੇ ਤੁਸੀਂ ਹੁਣ ਇਸ ਤੋਂ ਬਾਅਦ ਅਗਲਾ ਸਟੈਪ ਸਾਡਾ ਹੈਗਾ, ਸੈਂਪਲ ਲਵਾਂਗੇ ਲੀਗਲ।
ਹੁਸ਼ਿਆਰਪੁਰ ਦੇ ਵਿੱਚ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਵੱਲੋਂ ਲਗਾਤਾਰ ਕਾਰਵਾਈਆਂ ਦਾ ਦੌਰ ਜਾਰੀ ਹੈ। ਇਸੇ ਦੇ ਚੱਲਦਿਆਂ ਉਹਨਾਂ ਖਾਣ ਪੀਣ ਵਾਲੀਆਂ ਵਸਤੂਆਂ ਵੇਚਣ ਅਤੇ ਬਿਜ਼ਨਸ ਆਪਰੇਟਰਾਂ ਨੂੰ ਸਿੱਧੇ ਤੌਰ ਤੇ ਨਿਰਦੇਸ਼ ਦਿੱਤੇ ਨੇ, ਕਿਹਾ ਕਿ ਜੇ ਕੋਈ ਉਲੰਘਣਾ ਕਰਦਾ ਪਾਇਆ ਗਿਆ ਤਾਂ ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਜੇਕਰ ਤੁਸੀਂ ਢੀਠ ਹੋ ਤਾਂ ਮੈਂ ਵੀ ਪਿੱਛੇ ਹਟਣ ਵਾਲਾ ਨਹੀਂ। ਇਸ ਤੋਂ ਇਲਾਵਾ ਉਹਨਾਂ ਨੇ ਸੁਧਰਨ ਦੀ ਅਪੀਲ ਕੀਤੀ ਹੈ ਅਤੇ ਰੇਹੜੀਆਂ ਵਾਲਿਆਂ ਨੂੰ ਵੀ ਉਹਨਾਂ ਅਪੀਲ ਕੀਤੀ ਅਤੇ ਕਿਹਾ ਕਿ ਸਿਰ ਦੇ ਉੱਪਰ ਟੋਪੀਆਂ, ਦਸਤਾਨੇ ਅਤੇ ਮਾਸਕ ਜਿਹੜੇ ਆ ਪਾਏ ਜਾਣ। ਇਸ ਤੋਂ ਇਲਾਵਾ ਉਹਨਾਂ ਨੇ ਇਸ ਨੂੰ ਲੈ ਕੇ ਕਈ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਅਤੇ ਕਿਹਾ ਕਿ ਜੋ ਖੁੱਲ੍ਹਾ ਸਮਾਨ ਵੇਚਦਾ ਫੜਿਆ ਗਿਆ, ਉਸ ਦੇ ਉੱਤੇ ਕੜੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਉਹਨਾਂ ਇਸ ਮਸਲੇ ਦੇ ਉੱਤੇ ਲੋਕਾਂ ਨੂੰ ਅਪੀਲ ਵੀ ਕੀਤੀ ਅਤੇ ਕਿਹਾ ਕਿ ਨਿਯਮਾਂ ਦੀ ਉਲੰਘਣਾ ਨਾ ਕੀਤੀ ਜਾਵੇ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਨਹੀਂ, ਤੁਹਾਨੂੰ ਇਹ ਪਤਾ ਹੀ ਨਹੀਂ ਵੀ ਲਾਇਸੈਂਸ ਕਿੱਥੇ ਟੰਗਣਾ। ਲੈਮੀਨੇਟ ਕਰਾ ਕੇ ਆਪਣਾ ਜਿਹੜਾ ਫੂਡ ਦਾ ਕੰਮ ਆ ਜਿੱਥੇ ਉੱਥੇ ਲਾਉਣਾ ਚਾਹੀਦਾ।
ਮੈਂ ਕੋਈ ਗੱਲ ਨਹੀਂ ਸਰ, ਮੈਂ ਸਵੇਰੇ ਹੀ ਲਵਾ ਦਿੰਦਾ ਜੀ। ਉਹ ਤਾਂ ਹੈਗਾ ਮੇਰੇ ਕੋਲ ਲਾਇਸੈਂਸ, ਮੈਂ ਜੇ ਦੇਖਣਾ ਹੋਵੇ ਮੈਂ WhatsApp ਕਰਵਾ ਦਿੰਦਾ।
ਇਹ ਜਿਹੜੀ ਮੈਂ ਗੱਲ ਕਰ ਰਿਹਾ ਨਾ, ਇਹ ਵੀ ਤੁਹਾਡੀ ਅਮਰੀਕਾ, ਕੈਨੇਡਾ ਤਾਈਂ ਸਭ ਸੁਣ ਰਹੇ ਆ।
ਹਾਂਜੀ।
ਅੱਗੇ ਤੋਂ ਇਨਸ਼ੋਰ ਕਰੋ ਇਹ ਚੀਜ਼ਾਂ।
ਜੀ ਸਰ।
ਲੋਕੀ ਤੁਹਾਨੂੰ ਮਜ਼ਾਕ ਕਰਨਗੇ ਵੀ ਫੂਡ ਦਾ ਇੰਡੀਆ 'ਚ ਫੂਡ ਦਾ ਕਿੱਦਾਂ ਦਾ ਸਟੈਂਡਰਡ ਇਹਨਾਂ ਲੋਕਾਂ ਨੇ ਬਣਾਤਾ ਹੈ।
ਨਹੀਂ ਬਿਲਕੁਲ ਸਰ, ਆਪਾਂ ਤਾਂ ਵੈਸੇ ਤਾਂ ਆਪਣਾ ਸਫਾਈ ਵਾਲਾ ਕੰਮ ਹੀ ਆ, ਬਾਕੀ ਮੈਂ ਫੂਡ ਲਾਇਸੈਂਸ ਮੈਂ ਲਗਵਾ ਦਿੰਦਾ ਗੱਡੀ ਵਿੱਚ ਵੀ।
ਕੱਲ ਨੂੰ ਮੈਂ ਚੈੱਕ ਕਰੂੰਗਾ, ਸੈਂਪਲਿੰਗ ਵੀ ਕਰਾਂਗੇ।
ਤੇ ਹਾਂਜੀ, ਇੱਦਾਂ ਚਾਹੀਦਾ ਤਾਂ ਮੈਂ ਕਰਵਾ।
ਅੱਜ ਸਾਡਾ ਅਵੇਅਰਨੈਸ ਦਾ ਆ, ਇਹ ਤੋਂ ਬਾਅਦ ਅਸੀਂ ਸੈਂਪਲਿੰਗ ਕਰਾਂਗੇ, ਲੀਗਲ ਸੈਂਪਲ ਲਵਾਂਗੇ ਤੁਹਾਡੇ। Okay, thank you. ਮੁਫਤ 'ਚ ਨਹੀਂ ਲੈਣੇ ਇਹਨਾਂ ਦਾ, ਜਿੱਦਾਂ ਚੀਜ਼ ਚੰਗੀ ਦੇਣੀ ਆ ਉਹ ਵੀ ਇਹਨਾਂ ਦਾ ਫਰਜ਼ ਬਣਦਾ। ਛਿੱਕ ਮਾਰੂਗਾ, ਥੁੱਕ ਸੁੱਟੂਗਾ ਇਹ, ਤੁਸੀਂ ਪਾਰੇ ਹੋ ਜਾਓਗੇ, ਬਾਹਰ ਸੁੱਟ ਦੂਗਾ। ਮਾਲਕ ਕੌਣ ਆ ਤੇਰਾ?
ਕਾਕੇ ਮਾਲਕਾਂ।
ਕੱਲ ਨੂੰ ਨਾ ਵਿਵੇਕ, ਕੱਲ ਨੂੰ ਇਹਨੂੰ ਨੋਟਿਸ ਦੇ ਕੇ ਜਾਓ, ਸਰਵ ਤੂੰ ਕਰਾ ਕੇ ਜਾਣਾ, ਮੇਰੇ ਵੱਲੋਂ ਸਾਈਨ ਕਰਾ ਕੇ ਇਹਨੂੰ ਲਾਇਸੈਂਸ ਬਣਾਵੇ। ਇਹ ਨਹੀਂ ਬਣਾਊਗਾ ਤਾਂ ਕੰਮ ਬੰਦ ਕਰਾਂਗੇ। ਇਹਦੀ ਰੇਹੜੀ ਮਿਊਨਿਸਪੈਲਿਟੀ ਨੂੰ ਕਹਿਣਾ ਚੁੱਕ ਕੇ ਲੈ ਜਾਓ। ਚੱਜ ਦਾ ਰੱਖ, ਚੰਗੀ ਤਰ੍ਹਾਂ ਜਗ੍ਹਾ ਰੱਖਿਆ ਕਰੋ ਸਾਫ਼ ਕਰਨ ਵਾਲੇ ਨੂੰ।
ਕੱਟ ਲੈ, ਵਧੀਆ ਆ। ਆ ਦੇਖ, ਇਹ 'ਚ ਪਤਾ ਕਿੰਨੇ ਬੈਕਟੀਰੀਆ, ਕੱਟ ਕੇ ਆਇਆ ਕਰੋ ਫੂਡ ਦਾ ਕੰਮ।
ਕੰਮ ਨਹੀਂ ਹੁੰਦਾ ਜੀ ਤਾਂ।
ਸਰ, ਅੱਗ ਦੇ ਕਰਕੇ ਆ ਜੀ।
ਅੱਗ ਆ ਸੇਕਣਾ ਹੁੰਦਾ ਨਾ ਜੀ।
ਹਾਂ, ਟੋਪੀ ਨਹੀਂ ਲਾਉਂਦੀ। ਜਿੰਨਾ ਥਾਲੀਆਂ ਸਾਫ਼ ਕਰਦੇ ਉਹ ਵੀ ਸਾਫ਼ ਹੋਵੇ। ਤਿੰਨ ਚਾਰ ਟਾਵਲ ਲਿਆਓ, ਇੱਕ ਨੂੰ ਨਾ ਬਾਰ-ਬਾਰ ਗੰਦਾ ਕਰੀ ਜਾਓ, ਯੂਜ਼ ਕਰੀ ਜਾਓ। ਕੋਈ ਬੰਦਾ ਵੀ, ਤੁਹਾਡਾ ਆਪਣਾ ਬਿਜ਼ਨਸ ਹੈ, ਇਹ ਨਿਯਮ ਹੈ ਸਰਕਾਰ ਦੇ ਫੂਡ ਸੇਫਟੀ ਦੇ, ਉਹਨਾਂ ਨੂੰ ਤੁਹਾਨੂੰ ਪਾਲਣਾ ਕਰਨਾ ਪੈਣਾ। ਜੇ ਅਸੀਂ ਖਰੀਦਣ ਲੱਗੇ ਚਾਹੁੰਦੇ ਸਾਨੂੰ ਕੋਈ ਚੀਜ਼ ਸਹੀ ਮਿਆਰੀ ਮਿਲੇ, ਸਹੀ ਹਾਈਜੀਨ ਹਾਲਤ 'ਚ ਮਿਲੇ, ਤਾਂ ਤੁਹਾਨੂੰ ਦੇਣੀ ਵੀ ਪੈਣੀ ਆ। ਸਮਝ ਲੱਗ ਗਈ?
ਹਾਂਜੀ ਜੀ।
ਕੋਈ ਨਹੀਂ ਪੰਜਾਬੀ ਆ, ਕੋਈ ਮੈਂ ਹੋਰ ਲੈਂਗੁਏਜ ਬੋਲਾਂ?
ਨਹੀਂ, ਪੰਜਾਬੀ।
ਵੈਸੇ ਯੂਪੀ ਵਾਲੇ ਵੀ ਪੰਜਾਬੀ ਤਾਂ ਸਮਝਣ ਹੀ ਲੱਗ ਪਏ ਹੁਣ ਆ ਕੇ, ਤੁਸੀਂ ਸਾਡੇ ਤੋਂ ਜ਼ਿਆਦਾ ਬੋਲਦੇ ਆ। ਦੇਖੋ, ਅਸੀਂ ਤੁਹਾਡੇ ਕੋਲ ਅੱਜ ਆਉਣ ਦਾ ਮਕਸਦ ਕੀ ਹੈ? ਅੱਜ ਅਸੀਂ ਇਹ ਇਦਾਂ ਆਏ ਆ, ਤੁਹਾਨੂੰ ਅਵੇਅਰ ਕਰਨ ਆਏ ਆ, ਅਕਲ ਦੇਣ ਆਏ ਆ, ਫੂਡ ਸੇਫਟੀ ਦੀਆਂ ਗੱਲਾਂ ਸਮਝਾਉਣ ਆਏ ਆ। ਜੇ ਤੁਸੀਂ ਹੁਣ ਇਸ ਤੋਂ ਬਾਅਦ ਅਗਲਾ ਸਟੈਪ ਸਾਡਾ ਹੈਗਾ, ਸੈਂਪਲ ਲਵਾਂਗੇ ਲੀਗਲ, ਔਰ ਫਿਰ ਤੁਹਾਡਾ ਕੀ ਬਣਨਾ ਉਹ ਤੁਹਾਨੂੰ ਪਤਾ। ਮੈਂ ਕਿੰਨੇ ਸੈਂਪਲ ਭਰੇ ਆ ਔਰ ਤੁਸੀਂ ਹੈਰਾਨ ਹੋਣਾ, ਅਨਸੇਫ ਆਏ ਆ, ਕੋਰਟਾਂ ਦੇ ਚੱਕਰ ਕੱਟਣੇ ਪੈਣੇ ਆ ਹੁਣ। ਪਤਾ ਤਾਂ ਤੁਸੀਂ ਸੋਚਦੇ ਹੋਣਾ ਹੀ ਨਹੀਂ ਕਿਸੇ ਨੇ। ਯਾਰ, ਇਹ ਗੱਲ ਗਲਤ ਹੈ। ਤੁਹਾਨੂੰ ਲੱਗਦਾ ਇਹਨਾਂ ਨੇ ਸਾਡੇ ਸੈਂਪਲ ਨਹੀਂ ਲੈਣੇ? ਤੁਸੀਂ ਕਿਉਂ ਨਹੀਂ ਰਜਿਸਟ੍ਰੇਸ਼ਨਾਂ ਟੰਗੀਆਂ ਇੱਥੇ ਰੇਹੜੀਆਂ ਤੇ? ਟੰਗਣੀਆਂ ਚਾਹੀਦੀਆਂ, ਕਿੱਡਾ ਕੁ ਔਖਾ ਕੰਮ ਹੈ।
ਇਹਨੂੰ ਰੋਕੋ ਨਾ, ਆਪਣਾ ਵੀਡੀਓ ਕਾ।
ਨਹੀਂ, ਫੂਡ ਸੇਫਟੀ ਦਾ ਜਿਹੜਾ ਫੂਡ ਸੇਫਟੀ ਦੇ ਮੈਯਰ ਹੈ, ਜਿਹੜੇ ਫੂਡ ਸੇਫਟੀ ਦੇ ਐਪਰਨ ਪਾ ਕੇ, ਐਪਰਨ ਪਾਉਣਾ, ਤੁਹਾਡੇ ਚੋਂ ਕਿਸੇ ਕੋਲ ਐਪਰਨ ਨਹੀਂ ਹੈਗਾ। ਦੱਸੋ ਜੇ ਕਿਸੇ ਕੋਲ ਐਪਰਨ ਆ। ਮੇਰੇ ਖਿਆਲ ਇੱਕ ਬੰਦੇ ਕੋਲ ਐਪਰਨ ਸੀਗਾ। ਅਸੀਂ ਟ੍ਰੇਨਿੰਗਾਂ ਵਿੱਚ ਤੁਹਾਨੂੰ ਦੱਸਦੇ ਆਏ ਯਾਰ ਸਾਰਾ ਕੁਝ, ਐਪਰਨ ਪਾਉਣਾ, ਗਲਵਜ਼ ਪਾਉਣੇ, ਮਾਸਕ ਪਾਉਣਾ, ਸਿਰ ਤੇ ਟੋਪੀ ਪਾਉਣੀ ਹੈ। ਮਤਲਬ ਮਜ਼ਾਕ ਹੈ, ਮਜ਼ਾਕ ਹੈ ਇਹ। ਫੂਡ ਸੇਫਟੀ ਦੇ ਇਹ ਸਰਕਾਰ ਉਹੀ ਬਣਾਈ ਜਾਂਦੀ। ਉਹ ਯਾਰ, ਲੋਕਾਂ ਨੂੰ ਮਿਆਰੀ ਚੀਜ਼ ਖਵਾਉਣੀ ਆ, ਆਪਾਂ ਵੀ ਖਾਣੀ ਹੈ। ਤੁਹਾਡਾ ਬਿਜ਼ਨਸ ਅੱਛਾ ਲੱਗੂਗਾ, ਲੋਕੀ ਵਧੀਆ ਕਹਿਣਗੇ ਤੁਹਾਨੂੰ। ਮੈਂ ਅੱਗੇ ਤੋਂ ਇਹ ਕਹਿੰਦਾ, ਲਾਇਸੈਂਸ ਰਜਿਸਟ੍ਰੇਸ਼ਨ ਉੱਥੇ ਟੰਗੋ, ਉਹਦੇ 'ਚ ਮੈਂ ਕੋਈ ਇਦਾਂ ਢਿੱਲ ਮੱਠ ਨਹੀਂ ਵਰਤਣੀ। ਠੰਡ ਅੱਜ ਤੁਹਾਨੂੰ ਇੰਨਾ ਕੁ ਡੋਜ਼ ਦੇ ਚੱਲੇ ਆ ਸਰਦੀ 'ਚ, ਤੇ ਗਾਂਹ ਆਵਾਂਗੇ ਤੇ ਸੈਂਪਲ ਭਰ ਕੇ ਜਾਵਾਂਗੇ, ਫਿਰ ਤੁਹਾਨੂੰ ਠੰਡ 'ਚ ਵੀ ਪਸੀਨੇ ਆਉਣੇ, ਮੈਂ ਤੁਹਾਨੂੰ ਦੱਸ ਦਿੰਦਾ। ਓਕੇ, ਸ਼ੁਕਰੀਆ, thank you, ਕੰਮ ਕਰੋ।
ਜਿਹੜੇ ਇੱਥੇ ਲੋਕ ਫੂਡ ਸਟਰੀਟ ਤੇ ਆਉਂਦੇ ਆ, ਜਦੋਂ ਉਹ ਆਉਂਦੇ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਇਹਨਾਂ ਨੂੰ ਖੁਦ ਕਹਿਣਾ ਚਾਹੀਦਾ ਵੀ ਤੁਹਾਡੀ ਟੋਪੀ ਨਹੀਂ ਲੱਗੀ, ਉਹ ਰੁਮਾਲ ਨਹੀਂ ਲੱਗਾ, ਜਾਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਲੋਕਾਂ ਨੂੰ ਕਹਿਣਾ ਚਾਹੁੰਦਾ, ਮੈਂ ਤਾਂ ਵੈਸੇ ਹੀ ਕਹਿਣਾ ਵੀ ਬਾਰ-ਬਾਰ ਇੱਕ ਗੱਲ ਕਹਿਣਾ, ਜਾਗੋ ਗ੍ਰਾਹਕ ਜਾਗੋ, ਗ੍ਰਾਹਕ ਜਾਗੇ। ਮੈਂ ਇਕੱਲਾ ਥੋੜਾ ਹੁਣ, ਕਈ ਗ੍ਰਾਹਕ ਤਾਂ ਹਰ ਜਗ੍ਹਾ ਪਹੁੰਚ ਰਿਹਾ, ਖਾਂਦਾ ਪੀਂਦਾ, ਉਹ ਕਵੇ ਵੀ ਆ ਕੈਪਸ ਕਿਉਂ ਨਹੀਂ ਪਾਈ ਉਹ ਤੂੰ? ਤੂੰ ਫੂਡ ਦਾ ਕੰਮ ਕਰਦਾ ਯਾਰ, ਤੂੰ ਆਪਣੇ ਨੇਲ ਦਿਖਾ ਜਰਾ, ਅਸੀਂ ਦੇਖਣਾ ਤੇ ਤੂੰ ਖਾਣਾ ਹੈ। ਉਹ ਇਹਨਾਂ ਨੂੰ ਪੈਸੇ ਦਿੰਦੇ ਆ, ਇਹਨਾਂ ਦੀਆਂ ਯੂਪੀ, ਬਿਹਾਰ, ਪੰਜਾਬ ਚ ਕੋਠੀਆਂ ਬਣਦੀਆਂ ਉਹਨਾਂ ਦੇ ਸਿਰੋਂ।
ਜਿਨ੍ਹਾਂ ਨੇ ਮਾਸਕ ਨਹੀਂ ਪਾਏ? ਮਾਸਕ
ਮਾਸਕ ਪਾਉਣੇ ਆ, ਛਿੱਕੀ ਜਾਂਦੇ ਆ, ਜ਼ੁਕਾਮ, ਬੁਖਾਰ, ਖਾਂਸੀ ਵਾਇਰਲ ਅੱਜ ਕੱਲ੍ਹ ਹੋਇਆ, ਉਹ ਥੁੱਕ ਸੁੱਟਣਗੇ ਵਿੱਚ। ਮਾਸਕ ਪਾਉਣਾ ਚਾਹੀਦਾ, ਮਤਲਬ ਲੈਣਾ ਹੀ ਚਾਹੀਦੇ ਮੈਯਰ। ਅਸੀਂ ਇਹਨਾਂ ਨੂੰ ਅੱਜ ਅਵੇਅਰ ਕਰ ਚੱਲੇ ਆ, ਇਸ ਤੋਂ ਬਾਅਦ ਤਾਂ ਫਿਰ ਅਗਲੀ ਕਾਰਵਾਈ ਦੂਜੀ ਹੋਣੀ ਆ।
ਸਰ, ਇਹਨਾਂ ਨੂੰ ਕਿੰਨੇ ਦਿਨ ਦਾ ਟਾਈਮ ਦਿੱਤਾ ਵੀ ਕਿੰਨੇ ਦਿਨਾਂ 'ਚ ਆਪਣਾ ਆਪਣਾ ਠੀਕ ਕਰ ਲੈਣਗੇ ਇਹ?
ਉਹ ਇਹਦੇ ਵਾਸਤੇ ਤਾਂ ਕੋਈ ਟਾਈਮ ਨਹੀਂ, ਕੱਲ ਤੋਂ ਸ਼ੁਰੂ ਕਰ ਲੈਣ। ਅਦਰਵਾਈਜ਼ ਜਿਹੜਾ ਨੋਟਿਸ ਦਿੰਨੇ ਆ ਕਲੀਨ ਦਾ, ਉਹ 2 ਹਫ਼ਤਿਆਂ ਦਾ ਦੇਈਦਾ ਸੀ, ਪਰ ਇਹਨਾਂ ਨੂੰ ਕਹਿ ਤਾ ਕੱਲ ਇਹ ਚੀਜ਼ਾਂ ਤਾਂ ਕੱਲ ਤੋਂ ਹੀ ਇਨਸ਼ੋਰ ਕਰ ਲੈਣੀਆਂ ਚਾਹੀਦੀਆਂ। ਇਹਦੇ ਲਈ 2 ਹਫ਼ਤਿਆਂ ਦਾ ਟਾਈਮ ਨਹੀਂ ਹੈਗਾ, ਇਹਦੇ ਲਈ ਕੱਲ ਤੋਂ ਹੀ ਸ਼ੁਰੂ ਕਰਨ ਇਹ। ਕੋਈ ਮੈਂ ਟਾਈਮ ਟਾਈਮ ਨਹੀਂ ਦੇਣਾ। ਆਹ ਜਿਹੜੇ ਗਲਵਜ਼ ਪਾਉਣੇ, ਮਾਸਕ ਪਾਉਣੇ, ਇਹਦੇ ਲਈ ਨੇਲ ਕੱਟਣੇ ਆ, ਇਹਦੇ ਲਈ ਮੈਂ ਤੁਹਾਨੂੰ 2 ਹਫ਼ਤੇ ਨਹੀਂ ਦੇਣੇ। ਇਹ ਤੁਹਾਡੇ ਕੱਲ ਨੂੰ ਹੀ ਹੋਣੇ ਚਾਹੀਦੇ ਸਾਰੇ ਠੀਕ ਠਾਕ। ਇਹਦੇ ਉੱਪਰੋਂ ਪਾਓ, ਆ ਪਾਈਆਂ ਸਾਰਿਆਂ ਦਾ ਦੇਖੋ ਪਾਈਆਂ।
ਸਰ, ਜੇ ਮੈਜਰਮੈਂਟ ਨਹੀਂ ਕਰਦੇ ਤਾਂ ਫਿਰ ਆਪਾਂ ਅਗਲੀ ਕਾਰਵਾਈ ਕੀ ਪਾਉਣੀ ਇਹਨਾਂ ਤੇ?
ਅਗਲੀ ਕਾਰਵਾਈ ਜਿਹੜੀਆਂ ਚੀਜ਼ਾਂ ਆ, ਚਟਣੀ ਬਣਾਈ ਹੋਆ, ਉਹਦੇ ਸੈਂਪਲ ਲੀਗਲ ਲਵਾਂਗੇ, ਐਨਫੋਰਸਮੈਂਟ ਦੇ ਸੈਂਪਲ ਲਵਾਂਗੇ, ਸੈਂਪਲ ਫੇਲ ਆਉਣਗੇ ਕਾਰਵਾਈ ਹੋਊਗੀ। ਅਨਹਾਈਜੀਨ ਦਾ ਚਲਾਨ ਕੱਟਾਂਗੇ, ਅਨਹਾਈਜੀਨ ਦਾ ਚਲਾਨ ਕੱਟਾਂਗੇ, ਉਸੇ ਵੇਲੇ ADC ਦੇ ਸੈਂਕਸ਼ਨ ਜਾਰੀ ਕਰਕੇ ਕੇਸ ਲਾ ਦੇਣਾ ਸੀ।